ਲਾਈਵ ਹੋਏ ਆ ਸੰਜੇ ਗਾਂਧੀ ਨਗਰ ਦੇ ਵਿੱਚ, ਜਿੱਥੇ ਤੁਹਾਨੂੰ ਦੱਸ ਦਈਏ ਕਿ ਇੱਕ ਇਨਲੀਗਲ ਕੰਸਟਰਕਸ਼ਨ ਜਿਹੜੀ ਹੈ ਇੱਥੇ ਬਣਾਈ ਜਾ ਰਹੀ ਹੈ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਰੂਬਰੂ ਕਰਾ ਦਿੰਦੇ ਆ ਕੰਸਟਰਕਸ਼ਨ ਦੀਆਂ। ਸੋ ਦੇਖ ਸਕਦੇ ਹੋ, ਇਹ ਚਾਲੀ ਤੋਂ ਪੰਜਾਹ ਲੱਖ ਦਾ ਜਿਹੜਾ ਇਹਨਾਂ ਵੱਲੋਂ ਪਲਾਟ ਖਰੀਦਿਆ ਗਿਆ ਸੀਗਾ, ਜਿਹਦੇ ਵਿੱਚ ਪਹਿਲੇ ਇਹ ਫੈਕਟਰੀ ਬਣੀ ਹੋਈ ਸੀ। ਹੁਣ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਰੂਬਰੂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਇੱਥੇ ਇਨਲੀਗਲ ਜਿਹੜਾ ਆ ਹਸਪੀਟਲ ਜਿਹੜਾ ਬਣਾ ਦਿੱਤਾ ਗਿਆ। ਕਮਰੇ ਜਿਹੜੇ ਆ ਤੁਹਾਨੂੰ ਦਿਖਾ ਦਿੰਦੇ ਆ। ਸੋ ਇਧਰਲੇ ਵੀ ਤੁਹਾਨੂੰ ਕਮਰੇ ਹੋਰ ਦਿਖਾ ਦਿੰਦੇ ਆ, ਜਿੱਥੇ ਇਹ ਸਾਰੀ ਕੰਸਟਰਕਸ਼ਨ ਵਗੈਰਾ ਜਿਹੜੀ ਹੈ ਕੀਤੀ ਜਾ ਰਹੀ ਹੈ। ਉੱਥੇ ਤੁਹਾਨੂੰ ਇਹ ਵੀ ਦੱਸਾਂਗੇ ਕਿ ਇਹ ਖਬਰ ਦਿਖਾਉਣ ਦਾ ਸਾਡਾ ਆਖਿਰ ਮੋਟਿਵ ਜਿਹੜਾ ਆ ਉਹ ਕੀ ਹੈ। ਆ ਜਾ ਬਾਬਾ। ਸੋ ਤੁਹਾਨੂੰ ਦੱਸ ਦਈਏ ਕਿ ਵਿਅਕਤੀਆਂ ਦਾ ਕਹਿਣਾ ਇਹ ਹੈ ਕਿ ਇਹ ਸਾਡਾ ਘਰ ਹੈ, ਪਰ ਜਿਹੜਾ ਨਕਸ਼ਾ ਆ ਸਾਫ਼ ਤੌਰ ਤੇ ਪਤਾ ਲੱਗ ਰਿਹਾ ਕਿ ਇਹ ਜਿਹੜਾ ਇੱਕ ਹਸਪੀਟਲ ਜਿਹੜਾ ਇੱਥੇ ਬਣਾਇਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਤਰ੍ਹਾਂ ਸਾਰਿਆਂ ਨੂੰ ਪਤਾ ਹੈ ਕਿ ਫਲੱਡ ਜਿਹੜਾ ਆ ਚੁੱਕਾ ਹੈ, ਲੋਕਾਂ ਦੇ ਜਿਹੜੇ ਘਰ ਤਬਾਹ ਹੋ ਗਏ। ਉੱਥੇ ਹੀ ਪ੍ਰਸ਼ਾਸਨ ਦਾ ਕਹਿਣਾ ਇਹ ਹੈ ਕਿ ਸਾਡੇ ਕੋਲ ਜਿਹੜੇ ਹੈ ਪੈਸੇ ਨਹੀਂ ਹੈਗੇ ਦੇਣ ਲਈ। ਸੈਂਟਰ ਗਵਰਨਮੈਂਟ ਨੇ ਵੀ ਆ ਕੇ ਜਿਹੜਾ ਸੋਲਾਂ ਕਰੋੜ ਹੈ ਜਿਹੜਾ ਪੀੜਤਾਂ ਨੂੰ ਦਿੱਤਾ ਹੈ। ਉਹ ਪੈਸੇ ਨਾ ਹੋਣ ਦਾ ਕਾਰਨ ਇਹੀ ਹੈ ਕਿ ਜਿਹੜੀਆਂ ਇਨਲੀਗਲ ਕੰਸਟਰਕਸ਼ਨਾਂ ਵਾ, ਜਿਹੜੀਆਂ ਇਸ ਤਰ੍ਹਾਂ ਸ਼ਹਿਰਾਂ ਦੇ ਵਿੱਚ ਬਣਾਈਆਂ ਜਾ ਰਹੀਆਂ ਨੇ, ਤੇ ਜਿਹੜੇ ਸਰਕਾਰੀ ਜਿਹੜੇ ਖਜ਼ਾਨੇ ਦੇ ਵਿੱਚ ਜਿਹੜੇ ਸਰਕਾਰੀ ਪੈਸੇ ਪੈਂਦੇ ਨੇ, ਉਹ ਬਿਲਕੁਲ ਵੀ ਜਿਹੜੇ ਨਹੀਂ ਪਾਏ ਜਾ ਰਹੇ। ਉੱਥੇ ਹੈਰਾਨਗੀ ਵਾਲੀ ਗੱਲ ਤੁਹਾਨੂੰ ਹੁਣ ਇੱਕ ਇਹ ਵੀ ਦੱਸਦੇ ਆ ਕਿ ਪਹਿਲੇ ਇੱਕ ਲੇਡੀਜ਼ ਹੈ ਜਿਹੜੀ ਗੱਲਬਾਤ ਕਰ ਲੈਂਦੇ, ਜਿਹੜੀ ਕਹਿੰਦੀ ਹੈ ਕਿ ਇਹ ਜਗ੍ਹਾ ਮੇਰੀ ਹੈ। ਮੈਡਮ, ਕੀ ਨਾਮ ਹੈ ਤੁਹਾਡਾ?
बेबी विश्वास।
ये आपका अपना घर है?
हाँ जी।
ये घर है कि हॉस्पिटल बना रहे हो?
घर बना रहा हूँ।
पर है तो हॉस्पिटल लग रहा है ये।
कहाँ लग रहा है? ये सीढ़ी है ये।
चलो, आपके पास नक्शा पास है?
नहीं है इसका।
आपने इसका टैक्स पे किया है?
टैक्स पे करना है अभी तो।
जब किया ही नहीं तो आप तो कुछ भी नहीं कर सकते। अगर मान लो आप यहाँ पे कोई जमीन खरीद रहे हो, अगर आपने उसके पैसे नहीं दिए तो आप मकान बना लोगे?
अभी इसका जो
मैडम, मैं आपको कहता हूँ, मैं मेरी बात सुनो, मेरी बात सुनो। ये आपकी जगह है ना? ये आपकी जगह है ना? चलो, मैं कहता हूँ मैंने तोड़ के यहाँ पे अपना घर बनाना है, मैं अगर आपको पैसे नहीं दूंगा, मुझे बनाने दोगे?
हम तो दिया।
अरे, आप मेरी बात का जवाब तो दीजिए पहले। बगैर पैसे दिए के आप मुझे बनाने देंगे जगह? तो फिर आप सरकार के पैसे क्यों खा रहे हो?
इसमें सरकार का
अगर सरकार ने आपको परमिशन ही नहीं दी फिर? पहली बात तो ये कमर्शियल रोड है, यहाँ पे आपका घर सामने हो ही नहीं सकता, इतना पता है आपको?
हाँ जी।
सड़क के साथ कमर्शियल रोड होती है, ये पता है आपको? ये भी नहीं पता आपको?
हाँ जी, पता है।
पता है तो फिर आपने कैसे बना लिया? आपके हस्बैंड कहाँ पे है?
गया है।
दिखाइए जरा कहाँ पे है। अब जब हम लाइव हुए तो वो चले गए। ਸੋ ਹੁਣ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਰੀਆਂ ਰੂਬਰੂ ਕਰਨ ਲੱਗੇ ਆ। ਤੁਹਾਨੂੰ ਦੱਸ ਦਈਏ ਕਿ ਇਹ ਉਹ ਜਗ੍ਹਾ ਹੈ। ਤੁਹਾਨੂੰ ਦੱਸ ਦਈਏ ਕਿ ਬਿਲਕੁਲ ਜੇ ਆਪਾਂ ਦੂਜੇ ਬੰਨੇ ਗੱਲ ਕਰੀਏ, ਪੈਟਰੋਲ ਪੰਪ ਜਿਹੜਾ ਪੈਂਦਾ ਹੈ ਥੋੜਾ ਜਿਹਾ ਅੱਗੇ ਤੇ ਸਰਵ ਮਲਟੀਪਲੈਕਸ ਦੇ ਗੱਬੇ ਜੇ ਗੱਲ ਕਰੀਏ ਸੰਜੇ ਗਾਂਧੀ ਨਗਰ ਦੇ ਉੱਥੇ ਜਿਹੜੀ ਆਹ ਬਿਲਡਿੰਗ ਜਿਹੜਾ ਹੈ, ਹਸਪੀਟਲ ਜਿਹੜਾ ਬਣਾਇਆ ਜਾ ਰਿਹਾ, ਨਾਲ ਸ਼ਟਰ ਲੱਗਿਆ ਦੇਖ ਸਕਦੇ ਹੋ। ਉੱਥੇ ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਵਿਅਕਤੀ ਹੈ, ਇਹ ਡਾਕਟਰ ਹੈ ਬਾਵਾਸੀਰ ਦਾ, ਜਿਹੜਾ ਇਹ ਡਾਕਟਰ ਦਾ ਕਹਿਣਾ ਇਹ ਹੈ ਕਿ ਮੈਂ ਇਲਾਜ ਕਰਦਾ। ਤੁਹਾਨੂੰ ਦੱਸ ਦਈਏ ਕਿ ਕੁਝ ਸਾਲ ਪਹਿਲੇ ਦੀ ਜੇ ਗੱਲ ਕਰੀਏ ਤੇ ਇਸ ਡਾਕਟਰ ਦਾ ਕਾਰਪੋਰੇਸ਼ਨ ਵੱਲੋਂ ਘਰ ਵੀ ਢਾਇਆ ਗਿਆ ਸੀਗਾ। ਘਰ ਢਾਹਣ ਤੋਂ ਬਾਅਦ ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੈ ਕਿ ਅੱਜ ਕੱਲ੍ਹ ਡਾਕਟਰ ਨੂੰ ਕਿੰਨੀ ਕੁ ਕਮਾਈ ਹੈ ਤੇ ਕਿਸ ਤਰ੍ਹਾਂ ਦੀ ਜਿਹੜੀ ਹੈ ਡਾਕਟਰ ਨੂੰ ਕਮਾਈ ਹੈ। ਅੱਜ ਕੱਲ੍ਹ ਮੈਡੀਕਲ ਮਾਫੀਆ ਜਿਹੜਾ ਆ ਵਾਧਾ ਹੋਇਆ ਬਹੁਤ ਜ਼ਿਆਦਾ ਨਜ਼ਰ ਆ ਰਿਹਾ। ਇਸ ਕਰਕੇ ਡਾਕਟਰ ਨੇ ਜਿਹੜਾ ਟੁੱਟਿਆ ਹੋਇਆ ਘਰ ਸੀਗਾ, ਕਾਰਪੋਰੇਸ਼ਨ ਵੱਲੋਂ ਤੋੜਿਆ ਗਿਆ ਸੀਗਾ, ਫਿਰ ਦੁਬਾਰਾ ਡਾਕਟਰ ਨੇ ਉਹ ਘਰ ਬਣਾ ਲਿਆ। ਕੁਝ ਸਮੇਂ ਬਾਅਦ ਤੁਹਾਨੂੰ ਦੱਸ ਦਈਏ ਕਿ ਫਿਰ ਕਾਰਪੋਰੇਸ਼ਨ ਦੀ ਟੀਮ ਆਂਦੀ ਹੈ, ਪੀਲਾ ਪੰਜਾ ਲੈ ਕੇ ਫਿਰ ਘਰ ਤੋੜ ਕੇ ਜਾਂਦੀ ਹੈ। ਉਸ ਤੋਂ ਬਾਅਦ ਫਿਰ ਡਾਕਟਰ ਜਿਹੜਾ ਉੱਥੇ ਦੁਬਾਰਾ ਘਰ ਬਣਾਉਂਦਾ ਹੈ। ਉਸ ਤੋਂ ਬਾਅਦ ਜਿਹੜੀ ਕਾਰਪੋਰੇਸ਼ਨ ਬਿਲਕੁਲ ਵੀ ਨਹੀਂ ਆਂਦੀ। ਆਖਿਰ ਕੀ ਕਾਰਨ ਹੈ, ਕਾਰਪੋਰੇਸ਼ਨ ਕਿਉਂ ਨਹੀਂ ਆਈ? ਹੋ ਸਕਦਾ ਹੈ ਕਿ ਜਿਸ ਤਰ੍ਹਾਂ ਸਰਕਾਰੀ ਖਜ਼ਾਨਿਆਂ ਦੇ ਵਿੱਚ ਜਿਹੜੇ ਇਹਨਾਂ ਨੇ ਪੈਸੇ ਜਮ੍ਹਾਂ ਕਰਾਣੇ ਹੁੰਦੇ ਆ, ਨਕਸ਼ੇ ਪਾਸ ਕਰਾਣੇ ਹੁੰਦੇ ਆ, ਜਿਹੜੀ ਗਵਰਨਮੈਂਟ ਦੀ ਫੀਸ ਹੁੰਦੀ ਹੈ ਉਹ ਨਹੀਂ ਜਮ੍ਹਾਂ ਹੁੰਦੀ ਵੀ ਜਦ ਹੋ ਸਕਦਾ ਹੈ ਕਿ ਇਸੇ ਕਰਕੇ ਕਾਰਪੋਰੇਸ਼ਨ ਦੀ ਜੇਸੀਬੀ ਦੇ ਵਿੱਚੋਂ ਜਿਹੜਾ ਆ ਤੇਲ ਖਤਮ ਹੋ ਗਿਆ ਹੋਣਾ, ਸ਼ਾਇਦ ਇਸੇ ਕਰਕੇ ਤੀਜੀ ਵਾਰੀ ਪੀਲਾ ਪੰਜਾ ਨਹੀਂ ਆ ਪਾਇਆ। ਜਾਂ ਹੋ ਸਕਦਾ ਹੈ ਕਿ ਜਿਹੜਾ ਉੱਥੇ ਦਾ ਇੰਸਪੈਕਟਰ ਹੋਏਗਾ ਉਹਦੀ ਜੇਬ ਦੇ ਵਿੱਚ ਜਿਹੜੇ ਗਰਮ-ਗਰਮ ਨੋਟ ਪੈ ਗਏ ਹੋਣ, ਇਸ ਕਰਕੇ ਸ਼ਾਇਦ ਜੇਸੀਬੀ ਇੱਥੇ ਨਹੀਂ ਪਹੁੰਚੀ। ਪਰ ਇਹ ਜ਼ਰੂਰ ਹੈ ਕਿ ਇਹ ਸਾਰੀਆਂ ਚੀਜ਼ਾਂ ਦੇ ਨਾਲ ਨਾਲ ਡਾਕਟਰ ਦਾ ਜਿਹੜਾ ਹੌਸਲਾ ਇੰਨਾ ਕੁ ਬੁਲੰਦ ਹੋ ਗਿਆ ਕਿ ਹੁਣ ਉਹਨੇ ਇੱਥੇ ਇਨਲੀਗਲ ਇੱਕ ਕੰਸਟਰਕਸ਼ਨ ਹੀ ਜਿਹੜੀ ਆਪਣੀ ਖੜੀ ਕਰ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਇਨਲੀਗਲ ਕੰਸਟਰਕਸ਼ਨ ਕਰਨ ਤੋਂ ਬਾਅਦ ਕਿਸ ਤਰ੍ਹਾਂ ਜਿਹੜੇ ਲੋਕੀ ਹੈ ਪੀੜਿਤ, ਉਸ ਤੋਂ ਬਾਅਦ ਤੁਹਾਨੂੰ ਪਤਾ ਪੰਜਾਬ ਦੇ ਜਿਹੜੇ ਮੈਡੀਕਲ ਮਾਫੀਆ ਜਿਹੜੇ ਹਾਲਾਤ ਹੈ, ਕਿਸ ਤਰ੍ਹਾਂ ਲੋਕੀ ਰੋਂਦੇ ਹੋਏ ਕੁਰਲਾਉਂਦੇ ਹੋਏ ਨਜ਼ਰ ਆਉਂਦੇ ਆ ਕਿ ਡਾਕਟਰ ਨੇ ਸਾਡਾ ਪੇਸ਼ੈਂਟ ਜਿਹੜਾ ਮਾਰ ਦਿੱਤਾ। ਆਖਿਰਕਾਰ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਜਦੋਂ ਡਾਕਟਰ ਹੁਣੇ ਤੋਂ ਹੀ ਸ਼ੁਰੂਆਤੀ ਤੌਰ ਤੋਂ ਹੀ ਜਦੋਂ ਡਾਕਟਰ ਨੂੰ ਪਤਾ ਲੱਗ ਗਿਆ ਕਿ ਪ੍ਰਸ਼ਾਸਨ ਮੇਰਾ ਕੁਝ ਨਹੀਂ ਵਿਗਾੜ ਸਕਦਾ, ਜਦੋਂ ਅਸੀਂ ਪੈਸੇ ਚੜਾ ਦਿੰਦੇ ਹਾਂ ਉਸ ਤੋਂ ਬਾਅਦ ਸਾਰੀਆਂ ਚੀਜ਼ਾਂ ਜਿਹੜੀਆਂ ਆ ਉਹ ਖਤਮ ਹੋ ਜਾਂਦੀਆਂ। ਤੇ ਕੀ ਇਸ ਗੱਲ ਦੀ ਗਾਰੰਟੀ ਹੈ ਕਿ ਦੁਬਾਰਾ ਡਾਕਟਰ ਜਿਹੜਾ ਇੱਥੇ ਉਹ ਚੀਜ਼ਾਂ ਨਹੀਂ ਕਰੇਗਾ? ਇਹ ਬੜੀ ਵੱਡੀ ਗੱਲ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਕਾਰਪੋਰੇਸ਼ਨ ਦੇ ਡਿਪਟੀ ਮੇਅਰ ਦੇ ਨਾਲ ਵੀ ਮੌਕੇ ਤੇ ਗੱਲਬਾਤ ਕਰਦੇ ਹਾਂ ਤੇ ਮੌਜੂਦਾ ਦਿਨੇਸ਼ ਢਾਲ ਦੇ ਨਾਲ ਵੀ ਗੱਲਬਾਤ ਕਰਾਂਗੇ, ਦੇਖਦੇ ਹਾਂ ਉਹਨਾਂ ਦਾ ਇਸ ਬਾਰੇ ਕੀ ਕਹਿਣਾ। ਉੱਥੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਨੂੰ ਇੱਕ ਪੱਤਰਕਾਰ ਦੀ ਬੜੀ ਸਪੋਰਟ ਹੈ। ਫਿਲਹਾਲ ਅਗਲੀ ਅਪਡੇਟ ਤੇ ਅਸੀਂ ਉਹ ਪੱਤਰਕਾਰ ਦਾ ਨਾਮ ਵੀ ਦੱਸਾਂਗੇ ਤੇ ਕੀ ਉਹਦਾ ਮੋਬਾਈਲ ਨੰਬਰ ਹੈ, ਉਹ ਸਾਰਾ ਤੁਹਾਡੇ ਨਾਲ ਜਾਣਕਾਰੀ 'ਚ ਹਾਜ਼ਰ ਕਰਾਂਗੇ, ਕਿਉਂਕਿ ਜਦੋਂ ਸਾਡੇ ਨਾਲ ਫੋਨ ਤੇ ਗੱਲ ਕਰਾਈ ਗਈ ਸੀਗੀ ਉਸ ਤੋਂ ਬਾਅਦ ਅਸੀਂ ਫੋਨ ਦੇ ਵਿੱਚ ਰਿਕਾਰਡਿੰਗ ਵੀ ਕੀਤੀ ਹੈ। ਫਿਲਹਾਲ ਅਸੀਂ ਉਸ ਪੱਤਰਕਾਰ ਨੂੰ ਇੱਕ ਚਾਂਸ ਦੇਣਾ ਚਾਹੁੰਦੇ ਹਾਂ, ਕਿਉਂਕਿ ਜਿਹੜਾ ਮੀਡੀਆ ਹੈ ਉਹ ਚੌਥਾ ਸਤੰਭ ਦੱਸਿਆ ਜਾਂਦਾ ਹੈ ਦੇਸ਼ ਦਾ, ਕਿ ਇਹ ਚੌਥਾ ਸਤੰਭ ਹੈ, ਉਸ ਨੂੰ ਬਦਨਾਮ ਨਾ ਕੀਤਾ ਜਾਵੇ। ਤੇ ਜਦੋਂ ਸਾਡੇ ਵਰਗੇ ਵਿਅਕਤੀ ਆ ਕੇ ਖਬਰ ਕਰਦੇ ਆ, ਫਿਰ ਇਸੇ ਤਰ੍ਹਾਂ ਦੇ ਅਖੌਤੀ ਪੱਤਰਕਾਰ ਉੱਠ ਕੇ ਕਹਿੰਦੇ ਆ ਜੀ ਗੁਰਦੀਪ ਉੱਥੇ ਆਇਆ ਸੀਗਾ ਤੇ ਡਾਕਟਰ ਨੂੰ ਕਹਿ ਗਿਆ ਜਾਂ ਡਰਾ ਗਿਆ ਜਾਂ ਧਮਕਾ ਗਿਆ। ਉਸ ਤੋਂ ਬਾਅਦ ਆਪੋਜੀਸ਼ਨ ਇਦਾਂ ਦੇ ਜਿਹੜੇ ਸਵਾਲ ਚੱਕਣੇ ਉਹ ਸ਼ੁਰੂ ਕਰ ਦਿੰਦੀ ਹੈ। ਮੌਕੇ ਤੇ ਹੁਣ ਫੋਨ ਕਰਦੇ ਆ ਡਿਪਟੀ ਮੇਅਰ ਨੂੰ, ਦੇਖਦੇ ਉਹਨਾਂ ਦਾ ਕੀ ਕਹਿਣਾ। ਸੋ ਦੇਖ ਸਕਦੇ ਹੋ ਬੈਲ ਜਾ ਰਹੀ ਹੈ। ਸੋ ਤੁਹਾਨੂੰ ਦੱਸ ਦਈਏ ਕਿ ਸ਼ਨੀਵਾਰ ਹੈ, ਕਾਰਪੋਰੇਸ਼ਨ ਛੁੱਟੀ ਹੈ, ਫੋਨ ਨਹੀਂ ਚੱਕਿਆ ਗਿਆ। ਇੱਕ ਵਾਰੀ ਫੇਰ ਵੀ ਆਪਾਂ ਦੁਬਾਰਾ ਫੋਨ ਕਰ ਲੈਂਦੇ ਹਾਂ, ਪਰ ਕਿਤੇ ਨਾ ਕਿਤੇ ਇਸ ਦਾ ਜ਼ਿੰਮੇਵਾਰ ਜਿਹੜਾ ਮੌਜੂਦਾ ਕਾਉਂਸਲਰ ਹੈ ਉਹ ਵੀ ਹੈ, ਕਿਉਂਕਿ ਕਾਉਂਸਲਰ ਨੂੰ ਨਹੀਂ ਪਤਾ ਲੱਗਾ ਕਿ ਇੱਥੇ ਇਨਲੀਗਲ ਏਡੀ ਵੱਡੀ ਇਮਾਰਤ ਜਿਹੜੀ ਹੈ ਤਿਆਰ ਕਰ ਦਿੱਤੀ ਗਈ ਹੈ, ਸਰਕਾਰ ਨੂੰ ਚੂਨਾ ਲਗਾਇਆ ਗਿਆ। ਕਿਤੇ ਨਾ ਕਿਤੇ ਫਿਰ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਜਿਹੜਾ ਕਾਉਂਸਲਰ ਉਹ ਵੀ ਨਾਲ ਰਲਿਆ ਸੀਗਾ। ਸੋ ਦੁਬਾਰਾ ਕਾਲ ਕਰ ਦਿੰਦੇ ਹਾਂ ਇੱਕ ਵਾਰੀ।
ਤੁਹਾਡੇ ਵੱਲੋਂ ਡਾਇਲ ਕੀਤਾ ਨੰਬਰ ਹਲੇ ਵਿਅਸਤ ਹੈ।
ਸੋ ਤੁਹਾਨੂੰ ਦੱਸ ਦਈਏ ਕਿ ਡਿਪਟੀ ਮੇਅਰ ਵੱਲੋਂ ਜਿਹੜਾ ਫੋਨ ਹੈ ਕੱਟਿਆ ਗਿਆ। ਹੁਣ ਦਿਨੇਸ਼ ਢੱਲ ਜੀ ਜੋ ਹੈ, ਉਹਨਾਂ ਨੂੰ ਵੀ ਇੱਕ ਵਾਰੀ ਕਾਲ ਕਰ ਲੈਂਦੇ ਆ।
ਕਿਰਪਾ ਕਰਕੇ ਥੋੜੀ ਦੇਰ ਬਾਅਦ ਕੋਸ਼ਿਸ਼।
ਸੋ ਤੁਹਾਨੂੰ ਦੱਸ ਦਈਏ ਕਿ ਵੇਟਿੰਗ ਦੇ ਫੋਨ ਆ ਰਹੇ ਆ, ਇੱਕ ਵਾਰੀ ਫੇਰ ਦੁਬਾਰਾ ਕਰ ਲੈਂਦੇ ਆ।
ਸਵਿਚਡ ਆਫ ਹੈ। ਕਿਰਪਾ ਕਰਕੇ ਥੋੜੀ ਦੇਰ ਬਾਅਦ ਕੋਸ਼ਿਸ਼ ਕਰੋ। जिस नंबर से आप संपर्क करना चाहते।
ਸੋ ਤੁਹਾਨੂੰ ਦੱਸ ਦਈਏ ਕਿ ਅ, ਡਿਪਟੀ ਮੇਅਰ ਨੂੰ ਵੀ ਕਾਲ ਕੀਤਾ ਗਿਆ ਤੇ ਜਿਹੜੇ ਇਲਾਕੇ ਦੇ ਜਿਹੜੇ ਇਸ ਟਾਈਮ ਇੰਚਾਰਜ ਨੇ ਦਿਨੇਸ਼ ਢੱਲ, ਉਹਨਾਂ ਨੂੰ ਵੀ ਜਿਹੜੀ ਹੈ ਕਾਲ ਕੀਤੀ ਗਈ ਹੈ, ਪਰ ਹੈਰਾਨਗੀ ਵਾਲੀ ਗੱਲ ਹੈ ਕਿ ਕਿਸੇ ਨੇ ਵੀ ਹਜੇ ਫੋਨ ਨਹੀਂ ਚੱਕਿਆ। ਡਿਪਟੀ ਮੇਅਰ ਨੇ ਜਿਹੜਾ ਫੋਨ ਕੱਟਿਆ ਹੈ ਕਿਉਂਕਿ ਇਹ ਸ਼ਨੀਵਾਰ ਹੈ, ਛੁੱਟੀ ਤੇ ਹੈ ਤੇ ਉੱਥੇ ਢਾਲ ਸਾਹਿਬ ਦਾ ਬਿਜ਼ੀ ਜਾ ਰਿਹਾ। ਦੁਬਾਰਾ ਫੇਰ ਜਿਹੜੀ ਇੱਕ ਵਾਰੀ ਉਹਨਾਂ ਨੂੰ ਬੈਕ ਕਾਲ ਕਰਦੇ ਆ, ਪਰ ਲੇਡੀਜ਼ ਨਾਲ ਗੱਲ ਕਰਦੇ ਆ। ਤੁਹਾਡੇ ਹਸਬੰਡ ਨਹੀਂ ਆਏ ਮੈਡਮ ਹਜੇ ਤੱਕ? ਹਸਬੰਡ ਨਹੀਂ ਆਏ ਤੁਹਾਡੇ?
आ जाएगा अभी पेशेंट।
ਅਹ ਜਿਹੜੇ ਪੱਤਰਕਾਰ ਨਾਲ ਗੱਲ ਕਰਾਈ ਸੀ, ਉਹ ਕੌਣ ਸੀਗਾ?
पता नहीं मेरे को उनको।
ਅੱਛਾ, ਉਹਨਾਂ ਨੂੰ ਹੀ ਪਤਾ, ਉਹਨਾਂ ਦੇ ਯਾਰ ਦੋਸਤ ਹੋਣੇ। ਤੇ ਉਹ ਪੱਤਰਕਾਰ ਤੋਂ ਤੁਸੀਂ ਪੁੱਛਿਆ ਨਹੀਂ ਇੱਕ ਵਾਰ ਵੀ ਕਿ ਅ, ਅ, ਤੈਨੂੰ ਤਾਂ ਕਲਮ ਤਾਂ ਕਰਕੇ ਫੜਾਈ ਗਈ ਸੀ ਕਿ ਤੂੰ ਸਹੀ ਕੰਮ ਕਰੇ, ਤੇ ਤੂੰ ਆਪ ਚੋਰ ਬਣਿਆ ਪਿਆ?
हाँ जी। आप आप उधर जाके जो मेरे को डराई मत।
ਇੱਕ ਨਵੀਂ ਗੱਲ ਸੁਣਨ ਨੂੰ ਮਿਲੀ ਹੈ, ਜਿਹੜੇ ਇਲੀਗਲ ਕੰਸਟਰਕਸ਼ਨ ਕਰ ਰਹੇ ਹੋ, ਕਹਿ ਰਹੇ ਸਾਨੂੰ ਡਰਾਓ ਨਾ, ਸਾਡੇ ਨਾਲ ਗੱਲ ਨਾ ਕਰੋ, ਜਿਵੇਂ ਅਸੀਂ ਬੰਬ ਲੈ ਕੇ ਆਏ ਆ। ਜਦੋਂ ਤੁਹਾਡੇ ਘਰੇ ਪੀਲਾ ਪੰਜਾ ਆ ਗਿਆ ਸੀਗਾ ਕਾਰਪੋਰੇਸ਼ਨ ਦਾ, ਤੁਹਾਨੂੰ ਉਦੋਂ ਨਹੀਂ ਡਰ ਲੱਗਾ? जब आपके घर तोड़ा गया था कॉर्पोरेशन, उस टाइम नहीं आपको डर लगा? लगा था, फिर भी घर तैयार कर लिया ना आपने। ਦੇਖ ਸਕਦੇ ਹੋ ਕਿ ਇਹੀ ਜਿਹੜਾ ਆ ਅੱਜ ਕੱਲ ਦੇ ਜਿਹੜੇ ਲੋਕ ਆ, ਉਹ ਇਹੀ ਚੀਜ਼ ਦਾ ਜਿਹੜਾ ਫਾਇਦਾ ਚੱਕਦੇ ਆ ਕਿ ਆਪ ਪਿੱਛੇ ਹੋ ਜਾਂਦੇ ਆ ਤੇ ਜਨਾਨੀਆਂ ਨੂੰ ਅੱਗੇ ਕਰ ਦਿੰਦੇ ਆ, ਤਾਂ ਕਿ ਬੰਦੇ ਜਿਹੜੇ ਆ ਉਹ ਕਿਸੇ ਤਰ੍ਹਾਂ ਦੀ ਕੋਈ ਪੱਤਰਕਾਰ ਜਿਹੜੀ ਗੱਲਬਾਤ ਨਾ ਕਰ ਪਾਏ। ਸੋ ਡਾਕਟਰ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ। ਤੁਹਾਨੂੰ ਦੱਸ ਦਈਏ ਕਿ ਡਾਕਟਰ ਜਿਹੜਾ ਆ ਹੁਣ ਇਥੋਂ ਰਫੂ ਚੱਕਰ ਹੋ ਕੇ ਹੋ ਸਕਦਾ ਕਿ ਸ਼ਾਇਦ ਆਪਣੇ ਕਲੀਨਿਕ ਚਲ ਗਿਆ ਹੋਵੇ ਵਾਪਸ, ਤੇ ਉੱਥੇ ਹੀ ਜਾ ਕੇ ਗੱਲਬਾਤ ਕਰਦੇ ਆ। ਸੋ ਪੱਤਰਕਾਰ ਨੂੰ ਕਹੂੰਗਾ ਜਰਾ ਜਲਦੀ ਆਵੇ, ਕੈਮਰਾਮੈਨ ਨੂੰ ਕਹੂੰਗਾ। ਸੋ ਇਹ ਉਹ ਡਾਕਟਰ ਦਾ ਕਲੀਨਿਕ ਹੈ, ਤਸਵੀਰਾਂ ਦਿਖਾ ਦਿੰਦੇ ਆ ਤੁਹਾਨੂੰ, ਤੇ ਉੱਪਰ ਜਿਹੜਾ ਉਹਦਾ ਘਰ ਆ ਉਹ ਵੀ ਦਿਖਾ ਦਿੰਦੇ ਆ ਡਾਕਟਰ ਦਾ। ਪੁੱਛਦੇ ਆ ਹੁਣ ਆਖਿਰਕਾਰ ਡਾਕਟਰ ਸਾਹਿਬ ਕਿੱਥੇ ਗਏ? ਕਿੱਥੇ ਡਾਕਟਰ ਯਾਰ ਹੈ? ਗਾੜੀ ਲੈ ਕੇ ਚਲੇ ਗਏ। ਉਹ ਭਰਾਵਾ, ਡਾਕਟਰ ਸਾਹਿਬ ਕਿੱਥੇ ਗਏ ਤਾਂ ਦੱਸ ਦੇ।
पता नहीं अब।
कब गए? अभी गए हैं?
हाँ, अभी गए।
अभी तो इधर थे।
अभी गए गाड़ी लेके, पता नहीं।
हैं?
गाड़ी लेकर अभी गए कहीं।
अभी गाड़ी लेके गए? तुम यहाँ पे काम करते हो?
हाँ जी।
तो तुम्हें पता नहीं तुम्हारा डॉक्टर गलत लेंटर पा रहा है?
पता नहीं मेरे को नहीं, मैं तो नया नया लगा हूँ भाई।
ਸਾਰੇ ਹੀ ਨਵੇਂ ਆਏ, ਉਹੀ ਨਵਾਂ ਸੀਗਾ ਜਿਹੜਾ ਪਹਿਲੇ ਬੈਠਾ ਸੀ।
कौन सी?
जो तुम्हारे साथ बैठे थे।
वो तो वो तो पेशेंट हैं।
पापा जी तुम्हारे। ਅੱਛਾ, ਪੇਸ਼ੈਂਟ ਹੈ ਉਹ।
हाँ।
ਠੀਕ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਡਾਕਟਰ ਜਿਹੜਾ ਆ, ਦੇਖ ਸਕਦੇ ਹੋ ਕਿ ਹੁਣ ਨੌ ਤੋਂ ਗਿਆਰਾਂ ਹੋ ਗਿਆ ਵਾ, ਕਲੀਨਿਕ ਆਪਣਾ ਛੱਡ ਕੇ। ਤਸਵੀਰਾਂ ਜਿਹੜੀਆਂ ਤੁਹਾਨੂੰ ਨਾਲ ਫੇਰ ਇੱਕ ਵਾਰੀ ਰੂਬਰੂ ਕਰਾਉਂਦੇ ਆ। ਕੁਰਸੀ ਜਿਹੜੀ ਹੈ ਖਾਲੀ ਪਈ। ਆਖਿਰਕਾਰ ਜੇ ਡਾਕਟਰ ਇੰਨਾ ਹੀ ਸਹੀ ਸੀਗਾ ਤੇ ਡਾਕਟਰ ਨੇ ਜਿਹੜੀ ਹੈ ਉਹ ਗੱਲਬਾਤ ਕਿਉਂ ਨਹੀਂ ਕੀਤੀ? ਸੋ ਤਸਵੀਰਾਂ ਤੇ ਤੁਸੀਂ ਸਾਰੀਆਂ ਦੇਖ ਹੀ ਚੁੱਕੇ ਹੋ। ਉੱਥੇ ਤੁਹਾਨੂੰ ਡਾਕਟਰ ਦੀ ਵੀ ਤਸਵੀਰ ਦਿਖਾਉਂਦੇ ਆ ਕਿ ਇਹ ਉਹ ਡਾਕਟਰ ਹੈ, ਦੇਖ ਸਕਦੇ ਹੋ, ਨਾਲ ਇਹਦੀ ਵਾਈਫ ਵੀ ਖੜੀ ਹੈ। ਇਹ ਉਹ ਡਾਕਟਰ ਹੈ, ਤਸਵੀਰਾਂ 'ਚ ਤੁਹਾਨੂੰ ਦਿਖਾ ਦਿੰਦੇ ਆ, ਦੇਖ ਸਕਦੇ ਹੋ, ਜਿਹਦੇ ਦੋ ਵਾਰੀ ਕਾਰਪੋਰੇਸ਼ਨ ਵੱਲੋਂ ਅੱਗੇ ਵੀ ਜਿਹੜੇ ਆ ਘਰ ਤੋੜੇ ਗਏ ਸੀਗੇ। ਉਸ ਤੋਂ ਬਾਅਦ ਹੁਣ ਜਿਹੜੇ ਇਹਨੇ ਇਲੀਗਲ ਜਿਹੜੀ ਹੈ ਕੰਸਟਰਕਸ਼ਨ ਜਿਹੜੀ ਹੈ ਸ਼ੁਰੂ ਕਰ ਦਿੱਤੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਇਹਦੇ ਕਲੀਨਿਕ ਦੀਆਂ। ਆਖਿਰਕਾਰ ਕੀ ਕਾਰਨ ਹੈ ਲਗਾਤਾਰ ਜਿਹੜੀ ਇਸ ਤਰ੍ਹਾਂ ਦੀ ਜਗ੍ਹਾ? ਮੈਡਮ, ਡਾਕਟਰ ਸਾਹਿਬ ਤਾਂ ਗੱਡੀ ਲੈ ਕੇ ਨਿਕਲ ਗਏ। ਮੈਡਮ, ਡਾਕਟਰ ਸਾਹਿਬ ਕਾਰ ਲੈ ਕੇ ਕਿਤੇ ਕਿਤੇ ਚਲੇ ਗਏ ਆ। ਹੁਣ ਗੱਲ ਕਿਉਂ ਨਹੀਂ ਕਰਦੇ ਪਏ ਸੀ ਜੋ ਸਹੀ ਸੀਗੇ ਤਾਂ? ਹਾਂਜੀ ਮੈਡਮ, ਤੁਸੀਂ ਕਹਿੰਦੇ ਮੈਨੂੰ ਉਹਦਾ ਡਰ ਲੱਗਦਾ ਵਾ, ਤੁਹਾਡੇ ਤੇ ਆਪ- ਆਪਣੇ ਹਸਬੰਡ ਤੁਹਾਨੂੰ ਛੱਡ ਕੇ ਚਲੇ ਗਏ।
डरा रहे हो।
आपके तो अपने ਹਸਬੰਡ आपको छोड़ ਕੇ ਚਲੇ ਗਏ। ਸੋ ਦੇਖ ਸਕਦੇ ਹੋ ਤਸਵੀਰਾਂ ਕਿ ਬੜੇ ਹੰਢੇ ਹੋਏ ਖਿਡਾਰੀ ਹੈ, ਕਿਉਂਕਿ ਦੋ ਵਾਰੀ ਕਾਰਪੋਰੇਸ਼ਨ ਜਿਹੜੀ ਹੈ ਘਰਾਂ ਦੇ ਵਿੱਚ ਵੜੀ ਹੋਵੇ, ਘਰ ਤੋੜੇ ਹੋਣ, ਉਸ ਦੇ ਬਾਵਜੂਦ ਵੀ ਜਦੋਂ ਇੱਕ ਕੰਸਟਰਕਸ਼ਨ ਤਿਆਰ ਕੀਤੀ ਜਾਂਦੀ ਹੈ, ਪੰਜਾਹ ਤੋਂ ਸੱਠ ਲੱਖ ਰੁਪਏ ਦੀ ਜਗ੍ਹਾ ਲਿੱਤੀ ਜਾਂਦੀ ਹੈ, ਰਜਿਸਟਰੀ ਕਰਵਾਈ ਜਾਂਦੀ ਹੈ, ਚੂਨਾ ਲਗਾਇਆ ਜਾਂਦਾ ਸਰਕਾਰ ਨੂੰ, ਸਰਕਾਰ ਦੇ ਪੈਸੇ ਨਹੀਂ ਜਮ੍ਹਾਂ ਕਰਾਏ ਜਾਂਦੇ, ਜਿਹਦੇ ਕਰਕੇ ਅੱਜ ਇਹ ਨੌਬਤ ਆ ਗਈ ਹੈ ਕਿ ਪੰਜਾਬ ਦੇ ਵਿੱਚ ਜਦੋਂ ਹੜ੍ਹ ਪੀੜਤਾਂ ਨੂੰ ਪੈਸੇ ਦੀ ਲੋੜ ਹੁੰਦੀ ਹੈ ਤਾਂ ਸਰਕਾਰ ਕਿਤੇ ਨਾ ਕਿਤੇ ਇਹ ਕਹਿੰਦੀ ਹੈ ਕਿ ਹੁਣ ਮੈਨੂੰ ਮਦਦ ਦੀ ਲੋੜ ਹੈ, ਜਿਹਦੇ ਕਰਕੇ ਅੱਜ ਦੇ ਸਮੇਂ ਦੇ ਵਿੱਚ ਪੰਜਾਬੀ ਸਿੰਗਰਸ ਜਿਹੜੇ ਆ ਹੁਣ ਉੱਭਰ ਕੇ ਬਾਹਰ ਆਏ ਨੇ ਤੇ ਉਹਨਾਂ ਨੇ ਲੋਕਾਂ ਦੀ ਬਾਂਹ ਫੜੀ ਹੈ ਤੇ ਸੈਂਟਰ ਗਵਰਨਮੈਂਟ ਨੇ ਵੀ ਤਕਰੀਬਨ ਸੋਲਾਂ ਕਰੋੜ ਰੁਪਏ ਜਿਹੜੇ ਦਿੱਤੇ ਆ। ਹਾਲਾਂਕਿ ਜੇ ਡਾਕਟਰ ਸਹੀ ਨੇ ਤੇ ਆਪਣਾ ਪੱਖ ਕਿਉਂ ਨਹੀਂ ਰੱਖ ਰਹੇ, ਕਾਰ ਲੈ ਕੇ ਆਖਿਰਕਾਰ ਕਿਉਂ ਨਿਕਲ ਗਏ? ਇਸ ਖਬਰ ਦੀ ਅਪਡੇਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਇੱਕ ਵਾਰੀ ਫੇਰ ਪਰ ਜੇ ਗੱਲ ਕਰੀਏ, ਇੱਕ ਵਾਰੀ ਫੇਰ ਮੌਕੇ ਤੇ ਫੋਨ ਕਰਕੇ ਦੇਖ ਲੈਂਦੇ ਆ ਕਾਰਪੋਰੇਸ਼ਨ ਨੂੰ ਵੀ ਤੇ ਦਿਨੇਸ਼ ਢਾਲ ਜੀ ਨੂੰ ਵੀ।
ਡਾਇਲ ਕੀਤਾ ਨੰਬਰ ਹਲੇ ਵਿਅਸਤ ਹੈ, ਕਿਰਪਾ ਥੋੜੀ ਦੇਰ ਬਾਅਦ।
ਤੁਹਾਨੂੰ ਦੱਸ ਦਈਏ ਕਿ ਡਿਪਟੀ ਮੇਅਰ ਦਾ ਨੰਬਰ ਜਿਹੜਾ ਆ ਬਿਜ਼ੀ ਆ ਰਿਹਾ। ਇੱਕ ਵਾਰੀ ਦਿਨੇਸ਼ ਢਾਲ ਨੂੰ ਵੀ ਜਿਹੜਾ ਆ ਕਾਲ ਕਰਕੇ ਦੇਖ ਲੈਂਦੇ ਆ।
ਨਾਲ ਤੁਸੀਂ ਸੰਪਰਕ ਕਰਨਾ ਚਾਹੁੰਦੇ ਹੋ, ਉਹ ਹਜੇ ਸਵਿਚਡ ਆਫ ਹੈ। ਕਿਰਪਾ ਕਰਕੇ ਥੋੜੀ ਦੇਰ ਬਾਅਦ।
ਸੋ ਤੁਹਾਨੂੰ ਦੱਸ ਦਈਏ ਕਿ ਨੰਬਰ ਜਿਹੜੇ ਆ ਇਸ ਟਾਈਮ ਬੰਦ ਆ ਰਿਹਾ, ਕਿਉਂਕਿ ਸ਼ਨੀਵਾਰ ਦੀ ਜਿਹੜੀ ਛੁੱਟੀ ਹੁੰਦੀ ਹੈ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਜੇ ਡਾਕਟਰ ਸਾਹਿਬ ਇੰਨੇ ਸਹੀ ਹੈ ਤੇ ਆਪਣਾ ਪੱਖ ਕਿਉਂ ਨਹੀਂ ਰੱਖ ਰਹੇ ਆਖਿਰਕਾਰ? ਹਾਲਾਂਕਿ ਅਜੇ ਫਿਲਹਾਲ ਇਸ ਖਬਰ ਦੀ ਪੁਸ਼ਟੀ ਨਹੀਂ ਕਰਦੇ ਕਿ ਕੌਣ ਸਹੀ ਹੈ, ਕੌਣ ਗਲਤ ਹੈ, ਪਰ ਇਹ ਗੱਲ ਤਾਂ ਸਾਫ਼ ਜ਼ਾਹਿਰ ਹੈ ਕਿ ਇਹਨਾਂ ਦੇ ਕਹਿਣ ਦੇ ਮੁਤਾਬਿਕ ਕਿ ਹਜੇ ਤੱਕ ਜਿਹੜੀ ਸਾਡੀ ਕੋਈ ਵੀ ਫੀਸ ਨਹੀਂ ਉਤਾਰੀ ਗਈ, ਉਹਦੇ ਬਾਵਜੂਦ ਵੀ ਜਿਹੜੇ ਇਹ ਸਾਰੀ ਇਲੀਗਲ ਕੰਸਟਰਕਸ਼ਨ ਜਿਹੜੀ ਹੈ ਤਿਆਰ ਕਰ ਦਿੱਤੀ ਗਈ ਹੈ। ਹੁਣ ਦੇਖਣ ਵਾਲੀ ਗੱਲ ਇਹ ਹੋਈ ਕਿ ਜਿਹੜਾ ਪ੍ਰਸ਼ਾਸਨ ਹੈ ਕਿੰਨੀ ਜਲਦੀ ਐਕਟਿਵ ਹੁੰਦਾ ਹੈ ਤੇ ਉਸ ਤੋਂ ਬਾਅਦ ਪੀਲਾ ਪੰਜਾ ਚਲਾ ਕੇ ਜਿਹੜੀ ਇਹ ਪ੍ਰਾਪਰਟੀ ਜਿਹੜੀ ਸਰਕਾਰ ਨੂੰ ਚੂਨਾ ਲਗਾ ਕੇ ਬਣਾਈ ਗਈ ਹੈ, ਇਹਨੂੰ ਜਿਹੜਾ ਹੈ ਡਿਮੋਲਿਸ਼ ਕਰਦਾ ਹੈ। ਇਸ ਖਬਰ ਦੀ ਅਪਡੇਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ, ਕਿਉਂਕਿ ਇਸ ਦੇ ਵਿੱਚ ਅਸੀਂ ਹੁਣ ਉਸ ਪੱਤਰਕਾਰ ਦਾ ਖੁਲਾਸਾ ਵੀ ਕਰਾਂਗੇ, ਆਖਿਰਕਾਰ ਕੌਣ ਹੈ ਉਹ ਪੱਤਰਕਾਰ ਜਿਹੜਾ ਇਹਨਾਂ ਨੂੰ ਸਪੋਰਟ ਕਰਦਾ ਹੈ ਤੇ ਇਲੀਗਲ ਐਕਟੀਵਿਟੀਜ਼ ਨੂੰ ਜਿਹੜਾ ਆ ਵਧਾਵਾ ਦਿੰਦਾ। ਸੋ ਇਸ ਖਬਰ ਦੀ ਅਪਡੇਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਫਿਲਹਾਲ ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਸੋਂਦੀ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੁਵਾ ਸਵੇਰਾ ਟੀਵੀ, ਜਲੰਧਰ।